ਅੱਜ ਕੱਲ੍ਹ ਅਸੀਂ ਸੁਣਦੇ ਹਾਂ ਵੀ ਜਿਹੜੇ ਵਿਦੇਸ਼ ਜਾ ਰਹੇ ਆ, ਉਹਨਾਂ ਨੂੰ ਪੰਜਾਬ 'ਚ ਹੀ ਚਾਅ ਹੁੰਦਾ ਏ ਵਿਦੇਸ਼ ਜਾਣ ਦਾ, ਪਰ ਜਦੋਂ ਉਹ ਵਿਦੇਸ਼ ਪਹੁੰਚ ਜਾਂਦੇ ਆ, ਉਹਨਾਂ ਦੇ ਚਾਅ ਤੇ ਰੀਝਾਂ ਸਾਰੀਆਂ ਹੀ ਖਤਮ ਹੋ ਜਾਂਦੀਆਂ ਨੇ। ਉਹਨਾਂ ਨੇ ਜੋ ਕੁਝ ਵੀ ਸੋਚਿਆ ਹੁੰਦਾ ਏ, ਉੱਥੇ ਜਾ ਕੇ ਉਹ ਨਹੀਂ ਹੁੰਦਾ। ਉਹਨਾਂ ਦੇ ਵੱਡੇ ਵੱਡੇ ਸੁਪਨੇ ਉੱਥੇ ਜਾ ਕੇ ਖਤਮ ਹੋ ਜਾਂਦੇ ਆ, ਕਿਉਂਕਿ ਵਿਦੇਸ਼ਾਂ 'ਚ ਹਾਲਾਤ ਹੁਣ ਪਹਿਲਾਂ ਵਰਗੇ ਨਹੀਂ ਆ। ਵਿਦੇਸ਼ਾਂ 'ਚ ਕਈ ਕਈ ਘੰਟੇ ਕੰਮ ਕਰਨਾ ਪੈਂਦਾ ਹੈ ਤੇ ਫਿਰ ਹੀ ਉੱਧਰ ਡਾਲਰ, ਯੂਰੋ ਤੇ ਪਾਉਂਡ ਕਮਾਏ ਜਾਂਦੇ ਆ। ਵਿਦੇਸ਼ਾਂ 'ਚ ਹੁਣ ਪਹਿਲੇ ਵਾਲੀ ਗੱਲ ਨਹੀਂ ਰਹਿ ਗਈ। ਵੱਡੀਆਂ ਵੱਡੀਆਂ ਕੰਟਰੀਆਂ 'ਚ ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਆ, ਜਿਸ ਕਰਕੇ ਗੁਜ਼ਾਰਾ ਕਰਨਾ ਔਖਾ ਹੋ ਜਾਂਦਾ ਏ। ਉਧਰ ਗੱਡੀ ਤਾਂ ਮਿਲ ਜਾਂਦੀ ਆ, ਪਰ ਗੱਡੀ ਦੀਆਂ ਕਿਸ਼ਤਾਂ ਬੰਦਾ ਸਾਰੀ ਉਮਰ ਤਾਰਦਾ ਹੀ ਰਹਿੰਦਾ ਏ। ਸੋ ਇਹਦੇ ਨਾਲੋਂ ਕਹਿੰਦੇ ਆ ਚੰਗਾ ਪੰਜਾਬ ਹੀ ਆ, ਘੱਟ ਖਾ ਕੇ ਗੁਜ਼ਾਰਾ ਪੰਜਾਬ 'ਚ ਕਰ ਲਓ, ਰਾਜਿਆਂ ਵਾਂਗਾ ਤਾਂ ਆਪਾਂ ਰਹਿੰਦੇ ਆ। ਹਾਲ ਹੀ ਵਿੱਚ ਆ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਭੈਣ ਕਹਿੰਦੇ ਨੇ ਪੰਜਾਬ ਤੋਂ ਗਈ ਹੋਈ ਆ ਯੂਰਪ ਕੰਟਰੀ ਵਿੱਚ। ਤੁਹਾਨੂੰ ਪਤਾ ਹੈ ਯੂਰਪ ਕੰਟਰੀ ਵਿੱਚ ਜ਼ਿਆਦਾਤਰ ਡੇਅਰੀ ਦਾ ਹੀ ਕੰਮ ਹੈ, ਤੇ ਇਹ ਭੈਣ ਦੇਖੋ ਉੱਥੇ ਕਿਵੇਂ ਭਾਰਾ ਕੰਮ ਕਰਦੀ ਪਈ ਹੈ। ਤੁਸੀਂ ਦੇਖ ਸਕਦੇ ਹੋ ਕਿ ਆਹ ਕਿੰਨਾ ਭਾਰਾ ਇੱਕ ਡਸਟਬਿਨ ਟਾਈਪ ਇਸਨੇ ਚੁੱਕਿਆ ਹੈ, ਜਿਹਦੇ ਵਿੱਚ ਸਾਈ ਦੇ ਡੰਗਰਾਂ ਦਾ ਚਾਰਾ ਪਾਇਆ ਹੋਇਆ ਹੈ। ਇਸ ਨੂੰ ਚੱਕ ਕੇ ਹੁਣ ਇਹ ਭੈਣ ਦੂਸਰੇ ਪਾਸੇ ਜਾ ਰਹੀ ਹੈ। ਦੇਖੋ ਕਿਵੇਂ ਤਾਰ ਦੇ ਉੱਪਰੋਂ ਲੰਘ ਰਹੀ ਹੈ, ਭਾਵੇਂ ਡਿੱਗ ਕੇ ਡੰਗਰਾਂ ਦੇ ਥੱਲੇ ਹੀ ਆ ਜਾਵੇ, ਪਰ ਇਹ ਮਿਹਨਤੀ ਏ, ਡਰਦੀ ਨਹੀਂ ਪਈ, ਪੂਰੀ ਮਿਹਨਤ ਕਰਦੀ ਪਈ ਏ। ਤੇ ਆਹ ਦੇਖੋ ਹੁਣ ਇਸਨੇ ਜਾ ਕੇ ਆਹ ਦੂਸਰੀ ਸਾਈਡ ਖੁਰਲੀ ਵਿੱਚ ਇਹ ਸੁੱਟ ਦਿੱਤਾ ਏ। ਸੋ ਕਹਿ ਸਕਦੇ ਹਾਂ ਵਿਦੇਸ਼ਾਂ 'ਚ ਕੰਮ ਕਰਨੇ ਬਹੁਤ ਹੀ ਔਖੇ ਆ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿਹੜੀ ਕੰਟਰੀ ਰਹਿੰਦੇ ਹੋ ਤੇ ਕੀ ਤੁਸੀਂ ਆਪਣੇ ਜਵਾਕਾਂ ਨੂੰ ਵਿਦੇਸ਼ ਭੇਜਣਾ ਚਾਹੁੰਦੇ ਹੋ ਜਾਂ ਫਿਰ ਇੱਧਰ ਹੀ ਸੈਟਲ ਕਰਨਾ ਚਾਹੁੰਦੇ ਹੋ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।